ਬਹੁਤ ਅਫਸੋਸ ਦੀ ਗੱਲ ਹੈ ਜੋ ਇਸ ਵੇਲੇ ਪੰਜਾਬ ਦੇ ਵਿੱਚ ਹੋ ਰਿਹਾ ਵਾ। ਪੰਜਾਬ 'ਚ ਪੰਜਾਬ ਹੜ੍ਹਾਂ ਨਾਲ ਪੀੜਤ ਹੈ, ਲੋਕ ਬੇਘਰ ਹੋਏ ਹੋਏ ਆ, ਪਤਾ ਨਹੀਂ ਕਿੰਨੀਆਂ ਜਾਨਾਂ ਚਲੇ ਗਈਆਂ, ਕਿੰਨੇ ਪਸ਼ੂ ਮਰ ਗਏ, ਕਿੰਨੇ ਘਰ ਢਹਿ ਗਏ, ਔਰ ਉੱਥੇ ਆ ਡਰਾਮਾ ਜਿਹੜਾ ਵਾ ਇਹ ਚੱਲ ਰਿਹਾ ਵਾ। ਮੇਰਾ ਖਿਆਲ ਆ ਕਿ ਪਹਿਲਾਂ ਤੇ ਅਸੀਂ ਕਹਿੰਦੇ ਸਾਂ ਵੀ ਇਹ ਬਦਲਾਵ ਲੈ ਕੇ ਆਵਾਂਗੇ ਪੰਜਾਬ ਦੇ ਵਿੱਚ। ਹਰਮੀਤ ਸਿੰਘ ਪਠਾਨ ਮਾਜਰਾ ਦਾ ਜੇ ਬੈਕਗ੍ਰਾਉਂਡ ਵੇਖੀਏ, ਮੈਂ ਉਹਨੂੰ ਨਿੱਜੀ ਤੌਰ ਤੇ ਤਾਂ ਨਹੀਂ ਜਾਣਦਾ, ਲੇਕਿਨ ਉਹਨਾਂ ਦਾ ਬੈਕਗ੍ਰਾਉਂਡ ਵੇਖੀਏ ਵੀ ਉਹ ਕਿਵੇਂ ਇੱਕ ਪਾਰਟੀ ਤੋਂ ਦੂਜੀ ਪਾਰਟੀ 'ਚ ਗਿਆ, ਦੂਜੀ ਤੋਂ ਤੀਜੀ 'ਚ ਗਿਆ, ਤੀਜੀ ਤੋਂ ਫਿਰ ਦੂਜੀ 'ਚ ਆਇਆ, ਫਿਰ ਚੌਥੀ 'ਚ ਆਇਆ, ਔਰ ਉਹਨੂੰ ਤੁਸੀਂ ਆਪਣਾ ਉਮੀਦਵਾਰ ਬਣਾਉਂਦੇ ਜੇ। ਸੋ ਕੀ ਇਹ ਜਿਹੜੇ ਬਾਕੀ ਪਾਰਟੀਆਂ 'ਚ ਇਸ ਤਰ੍ਹਾਂ ਲੀਡਰ ਰਹੇ ਨੇ, ਉਹ ਬਦਲਾਵ ਲਿਆ ਸਕਦੇ ਆ? ਫਿਰ ਤੁਹਾਡਾ ਹੁਣ ਤੱਕ ਉਹ ਚਹੇਤੇ ਸੀ, 14 ਕਹਿੰਦੇ ਆ ਉਹਦੇ ਕੋਲ ਗਨਮੈਨ ਸੀਗੇ ਪਹਿਲੋਂ, ਤੇ ਕਿਹੜੇ ਰੂਲ ਦੇ ਮੁਤਾਬਕ ਤੁਸੀਂ ਇੱਕ ਐਮਐਲਏ ਨੂੰ 14 ਗਨਮੈਨ ਦਿੱਤੇ ਹੋਏ? ਮੈਂ ਵੀ ਐਮਐਲਏ ਰਿਹਾ ਵਾਂ, ਐਮਐਲਏ ਨੂੰ ਨਾਰਮਲੀ 4 ਗਨਮੈਨ ਮਿਲਦੇ ਹੁੰਦੇ ਸੀ, 2 ਨਾਰਮਲੀ, ਔਰ ਕਿਉਂਕਿ ਰੋਟੇਸ਼ਨ ਹੁੰਦਾ ਵਾ ਉਹਦੇ ਵਾਸਤੇ 4 ਐਮਐਲਏ ਮਿਲਦੇ ਸੀਗੇ। ਸੋ 14 ਤੁਸੀਂ ਕਿਵੇਂ ਦਿੱਤੇ ਹੋਏ ਸੀ? ਜਿਹੜਾ ਕੇਸ ਉੱਤੇ ਪਹਿਲੋਂ ਬਣਿਆ ਜਾਂ ਸ਼ਿਕਾਇਤ ਉਹਦੇ ਖਿਲਾਫ ਕੀਤੀ, ਉਹਦੇ ਤੇ ਉਦੋਂ ਕਾਰਵਾਈ ਕੋਈ ਨਹੀਂ ਕੀਤੀ ਗਈ, ਔਰ ਹੁਣ ਕਿਵੇਂ ਕਾਰਵਾਈ ਆਪਾਂ ਕਰ ਰਹੇ ਹਾਂ? ਕੀ ਇਹ ਵਾਕਈ ਰੇਪ ਕੇਸ ਬਣਦਾ ਵਾ? ਤੁਸੀਂ ਹਰੈਸਮੈਂਟ ਦਾ ਕੇਸ ਤੇ ਕੋਈ ਔਰਤ ਕਰ ਸਕਦੀ ਹੈ, ਪਰ ਰੇਪ ਜਿਹੜਾ ਬੰਦਾ ਇੱਕ ਕੰਸੈਂਸ਼ੂਅਲ ਰਿਲੇਸ਼ਨਸ਼ਿਪ ਰਹੀ ਹੋਵੇ, ਰਜ਼ਾਮੰਦੀ ਰਹੀ ਹੋਵੇ, ਉਹਨੂੰ ਆਪਾਂ ਰੇਪ 'ਚ ਕਨਵਰਟ ਕਰ ਸਕਦੇ ਹਾਂ? ਇਹ ਰੇਪ ਕੇਸ ਦੀ, ਰੇਪ ਕਾਨੂੰਨ ਦੀ ਦੁਰਉਪਯੋਗ ਹੈ। ਅੱਗੇ ਆਪਾਂ ਵੇਖਿਆ ਸੀ ਬਲਤੇਜ ਪੰਨੂ ਨਾਲ ਵੀ ਇਹੋ ਹੀ ਹੋਇਆ ਸੀ। ਹੁਣ ਉਹ ਬਲਤੇਜ ਪੰਨੂ ਆਪਣੇ ਆਪ ਨੂੰ ਸੱਚਾ ਦੱਸ ਕੇ ਇਹਨੂੰ ਝੂਠਾ ਕਹਿੰਦਾ ਵਾ। ਉਹ ਕਹਿੰਦਾ ਵੀ ਇਹ ਜਿਹੜੇ ਗਲਤ ਕੰਮ ਕਰਦੇ ਆ, ਇਹਨਾਂ ਦੇ ਖਿਲਾਫ ਕਾਰਵਾਈ ਹੋਊਗੀ। ਤੇ ਫਿਰ ਜੇ ਇਹਦੇ ਖਿਲਾਫ ਕਾਰਵਾਈ ਹੋਊਗੀ ਤੇ ਫਿਰ ਤੁਹਾਡੇ ਖਿਲਾਫ ਕਿਉਂ ਨਹੀਂ ਹੋਈ ਕਾਰਵਾਈ? ਸੋ ਕਹਿਣ ਦਾ ਮਤਲਬ ਇਹ ਹੈ ਵੀ ਇੱਕ ਨਾ ਕਾਨੂੰਨ ਦੇ ਨਾਲ ਅਸੀਂ ਮਜ਼ਾਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਾਨੂੰਨ ਨੂੰ ਤੋੜ ਮਰੋੜ ਕੇ ਆਪਣੇ ਤਰੀਕੇ ਨਾਲ ਵਰਤਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹਦਾ ਨੁਕਸਾਨ ਲੋਕਾਂ ਦਾ ਤੇ ਹੈ ਹੀ ਹੈ, ਤੁਹਾਡਾ ਆਪਣਾ ਨੁਕਸਾਨ ਵੀ ਹੋਊਗਾ, ਕਿਉਂਕਿ ਕਾਨੂੰਨ ਤੁਹਾਡੇ ਖਿਲਾਫ ਵੀ ਇਸੇ ਤਰ੍ਹਾਂ ਹੀ ਵਰਤਿਆ ਜਾ ਸਕਦਾ ਵਾ। ਮੇਰਾ ਖਿਆਲ ਹੈ ਕਿ ਇਹ ਪਠਾਨ ਮਾਜਰਾ ਨੇ ਆਲੋਚਨਾ ਕੀਤੀ ਦਿੱਲੀ ਟੀਮ ਦੀ, ਜਿਹਦੇ ਨਾਲ ਕਾਫੀ ਲੋਕੀ ਸਹਿਮਤ ਹੋਣਗੇ। ਉਹ ਇੱਕ ਪਾਸੇ ਇੰਨੀ ਕੋਈ ਇੰਪੋਰਟੈਂਟ ਗੱਲ ਨਹੀਂ ਕਿ ਕਿਸੇ ਦੀ ਆਲੋਚਨਾ ਕਰਤੀ ਜਾਵੇ ਤਾਂ ਉਹਦੇ ਮਗਰ ਪੁਲਿਸ ਲੱਗ ਜਾਵੇ। ਉਹ ਆਪੇ ਬਾਅਦ ਦੇ ਵਿੱਚ ਪਾਰਟੀ ਫੋਰਮ ਦੇ ਵਿੱਚ ਉਹਨੂੰ ਨਜਿੱਠ ਲਿਓ। ਇਸ ਵੇਲੇ ਲੋੜ ਹੈ ਕਿ ਹੜ੍ਹਾਂ ਦੇ ਵਿੱਚ ਜਿਹੜੇ ਲੋਕੀ ਪ੍ਰਭਾਵਿਤ ਨੇ, ਪਤਾ ਕਰੋ ਕਿ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਆ, ਕਿੱਥੋਂ ਆਉਣੀ ਆ, ਕੇਂਦਰ ਤੋਂ ਆਪਾਂ ਕਿਵੇਂ ਮਦਦ ਲੈ ਸਕਦੇ ਹਾਂ, ਜਿਹੜੀ ਫਲੱਡ ਰਿਲੀਫ ਮੈਜਰਸ ਵਾਸਤੇ ਮਦਦ ਕਿਵੇਂ, ਉਹਦੇ ਵਾਸਤੇ ਪ੍ਰੋਪਰ ਪ੍ਰਪੋਜ਼ਲ ਇੱਕ ਟੀਮ ਨੂੰ ਲਾ ਦਿਓ ਕਿ ਹੁਣੇ ਤੋਂ ਤਿਆਰੀ ਕਰਨੀ ਸ਼ੁਰੂ ਕਰ ਦੇਣ, ਅਫਸਰਾਂ ਦੀ ਡਿਊਟੀ ਲਾ ਦਿਓ ਕਿ ਇੱਕ ਪ੍ਰੋਪਰ ਕੇਸ ਬਣਾਇਆ ਜਾਵੇ ਤਾਂ ਕਿ ਕੇਂਦਰ ਵੱਲੋਂ ਇੱਕ ਰਿਲੀਫ ਤੁਹਾਨੂੰ ਆ ਸਕੇ। ਜੇ ਤੁਸੀਂ ਪ੍ਰੋਪਰ ਕੇਸ ਨਹੀਂ ਭੇਜੋਗੇ ਤੇ ਕੇਂਦਰ ਤੁਹਾਨੂੰ ਰਿਲੀਫ ਨਹੀਂ ਦੇਊਗਾ। ਇਹ ਠੀਕ ਹੈ ਗੱਲ ਕਿ ਆਲਮੋਸਟ 60, 70, 80% ਤੁਹਾਨੂੰ ਕੇਂਦਰ ਮਦਦ ਕਰ ਸਕਦਾ ਵਾ ਜੇ ਪ੍ਰੋਪਰ ਕੇਸ ਹੋਵੇ, ਔਰ ਫਿਰ ਤੁਹਾਨੂੰ ਕੁਝ ਪੈਸਾ ਆਪਣੇ ਕੋਲੋਂ ਵੀ ਪਾਉਣਾ ਪੈਣਾ। ਔਰ ਇਹ ਦਿੱਲੀ ਵਾਲੇ ਲੀਡਰਸ਼ਿਪ ਨੂੰ ਕਾਈਂਡਲੀ, ਜਿਹਦੇ ਕਰਕੇ ਇਹ ਮਸਲਾ ਉੱਭਰਿਆ ਵਾ, ਕਿਉਂਕਿ ਪਠਾਨ ਮਾਜਰੇ ਨੇ ਵੀ ਦਿੱਲੀ ਦੀ ਟੀਮ ਦੀ ਗੱਲ ਕੀਤੀ ਔਰ ਬਹੁਤ ਸਾਰੇ ਅੱਗੇ ਵੀ ਕਰਦੇ ਰਹੇ ਨੇ, ਅਸੀਂ ਤਾਂ 2018 ਦੀ ਇਹ ਗੱਲ ਕਰਦੇ ਰਹੇ ਹਾਂ, ਉਹਨਾਂ ਨੂੰ ਵਾਪਸ ਭੇਜੋ।
ਪੰਜਾਬ ਸਰਕਾਰ ਨੂੰ ਲੋਕਾਂ ਨੇ ਚੁਣਿਆ ਹੋਇਆ ਵਾ, ਅਫਸਰਸ਼ਾਹੀ ਦੇ ਨਾਲ ਉਹਨਾਂ ਨੂੰ ਚੰਗੇ ਅਫਸਰ ਲਾ ਕੇ ਪੰਜਾਬ ਸਰਕਾਰ ਨੂੰ ਚਾਹੀਦਾ ਵਾ ਵੀ ਆਪ ਉਹ ਰਾਹਤ ਕਾਰਜਾਂ 'ਚ ਲੱਗਣ ਔਰ ਦਿੱਲੀ ਦੀ ਟੀਮ ਨੂੰ ਕਹਿਣ ਵੀ ਸਾਨੂੰ ਆਪਣਾ ਕੰਮ ਕਰਨ ਦਿਓ। ਸਮਾਂ ਆ ਗਿਆ ਵਾ ਕਿ ਜੇ ਪੰਜਾਬ ਲੀਡਰਸ਼ਿਪ, ਸਮਾਂ ਆ ਗਿਆ ਪੰਜਾਬ ਲੀਡਰਸ਼ਿਪ ਨੂੰ ਬੋਲਣ ਦਾ। ਜੋ ਨਹੀਂ ਬੋਲਣਗੇ ਤਾਂ ਉਹਨਾਂ ਨੂੰ ਉਹਦਾ ਖਮਿਆਜ਼ਾ 2027 'ਚ ਭੁਗਤਣਾ ਪਊਗਾ। ਕਿਤੇ ਇਹ ਨਾ ਹੋਵੇ 2027 'ਚ ਖਮਿਆਜ਼ਾ ਦੇ ਬਾਅਦ ਭੁਗਤਣਾ ਹੀ ਪਊਗਾ, ਪਰ ਇਹ ਨਾ ਹੋਵੇ ਕਿ ਅਗਲੇ ਮਹੀਨਿਆਂ ਦੇ ਵਿੱਚ ਸਰਕਾਰ ਦੇ ਨੁਮਾਇੰਦਿਆਂ ਨੂੰ, ਐਮਐਲਏ ਨੂੰ, ਅਫਸਰਾਂ ਨੂੰ ਪਿੰਡਾਂ 'ਚ ਨਾ ਵੜਨ ਦਿੱਤਾ ਜਾਵੇ। ਪੰਜਾਬ 1988 'ਚ ਬਹੁਤ ਨੁਕਸਾਨ ਹੋਇਆ ਸੀ, ਉਹ ਤੋਂ ਸ਼ਾਇਦ ਵੱਧ ਨੁਕਸਾਨ ਹੁਣ ਹੋਣ ਜਾ ਰਿਹਾ ਵਾ। ਸੋ ਪੰਜਾਬ ਦੇ ਉੱਤੇ ਇੱਕ ਵਾਕਈ ਸੰਕਟ ਮੰਡਰਾ ਰਿਹਾ ਵਾ। ਉਸ ਸੰਕਟ ਦਾ ਸਾਹਮਣਾ ਕਰਨ ਵਾਸਤੇ ਸਰਕਾਰ ਨੂੰ ਪਹਿਲ ਕਦਮੀ ਕਰਨੀ ਚਾਹੀਦੀ ਹੈ, ਲੋਕਾਂ ਨੂੰ ਨਾਲ ਲਵੇ, ਬਾਹਰ ਵਸਦੇ ਪੰਜਾਬੀਆਂ ਨੂੰ ਨਾਲ ਲਵੇ। ਔਰ ਇਹ ਡਰਾਮੇ, ਪਠਾਨ ਮਾਜਰਾ ਨੂੰ ਫੜਨਾ, ਨਹੀਂ ਫੜਨਾ, ਉਹਦਾ ਐਨਕਾਊਂਟਰ ਕਰਨਾ, ਇਹ ਕੀ ਗੱਲਾਂ ਵਾ? ਇਹ ਤੇ ਇੱਕ ਸਰਕਾਰ, ਇਹ ਤੇ ਮਜ਼ਾਕ ਕਰ ਰਹੀ ਹੈ ਸਰਕਾਰ। ਸਰਕਾਰ ਨੂੰ ਇਹ ਸ਼ੋਭਾ ਨਹੀਂ ਦਿੰਦੀ।